ਸੱਚਿਆਂ ਇਨਸਾਨਾਂ ਦਾ ਐਸਾ ਘੈਂਟ ਫਰੰਟ ਬਣਾ ਦਿਆਂ, ਕਲਯੁਗ ਬਹਿ ਬਹਿ ਨਿਕਲ ਜੂ, ਦਿਨਾਂ ਦੇ ਵਿੱਚ ਹੀ ਸਤਯੁਗ ਲਿਆ ਦਿਆਂ। ਕਲਯੁਗ ਬਹਿ ਬਹਿ ਨਿਕਲ ਜੂ, ਦਿਨਾਂ ਦੇ ਵਿੱਚ ਹੀ ਸਤਯੁਗ ਲਿਆ ਦਿਆਂ। ਰੱਬ ਜੱਗ ਤੋਂ ਬੇਡਰ ਹੋ, ਜਿਹੜੇ ਕਰਨ ਗਲਤੀਆਂ ਚੌਰੇ, ਫਿਰ ਗਲਤੀ ਕਰਨੀ ਕੀ, ਪੈਣਗੇ ਹਾਰਟ ਅਟੈਕ ਦੇ ਦੌਰੇ। ਝੂਠ ਦੇ ਨੱਕ ਵਿੱਚ ਦਮ ਕਰ ਦੂੰ, ਕੁਰਸੀ ਉੱਤੇ ਸੱਚ ਬਿਠਾ ਦਿਆਂ। ਕਲਯੁਗ ਬਹਿ ਬਹਿ ਨਿਕਲ ਜੂ, ਦਿਨਾਂ ਦੇ ਵਿੱਚ ਹੀ ਸਤਯੁਗ ਲਿਆ ਦਿਆਂ। ਲੋਕਾਂ ਲਈ ਬੀਜੇ ਕੰਡੇ ਜੋ, ਐਸਾ ਜੰਮਣ ਨਹੀਂ ਦੇਣਾ ਵਾਰਿਸ। ਬਈ ਗਿਰਿਆਂ ਬੰਦਿਆਂ ਦੀ ਇੱਥੇ ਜਿਹੜਾ ਕਰੂ ਸਿਫਾਰਿਸ਼, ਧਰਤੀ ਵਿੱਚ ਗੱਡ ਕੇ ਤੇ ਕੁੱਤਿਆਂ ਦੇ ਕੋਲੋਂ ਪੜਵਾ ਦਿਆਂ। ਕਲਯੁਗ ਬਹਿ ਬਹਿ ਨਿਕਲ ਜੂ, ਦਿਨਾਂ ਦੇ ਵਿੱਚ ਹੀ ਸਤਯੁਗ ਲਿਆ ਦਿਆਂ। ਕਲਯੁਗ ਬਹਿ ਬਹਿ ਨਿਕਲ ਜੂ, ਦਿਨਾਂ ਦੇ ਵਿੱਚ ਹੀ ਸਤਯੁਗ ਲਿਆ ਦਿਆਂ। ਜਾਨਵਰ ਪਰਿੰਦੇ ਬਈ ਸਾਨੂੰ ਦੱਸਣਗੇ ਆਣ ਟਿਕਾਣੇ, ਅੱਤ ਚੱਕੀ ਜਿਨ੍ਹਾਂ ਨੇ ਮੂਤ ਦੀ ਝੱਗ ਵਾਂਗੂ ਬਹਿ ਜਾਣੇ। ਸਮਝ ਜੋ ਮੌਕਾ ਸੁਧਰਨ ਦਾ, ਕਹਿ ਕੇ ਇੱਕੋ ਵਾਰ ਸਮਝਾ ਦਿਆਂ। ਕਲਯੁਗ ਬਹਿ ਬਹਿ ਨਿਕਲ ਜੂ, ਦਿਨਾਂ ਦੇ ਵਿੱਚ ਹੀ ਸਤਯੁਗ ਲਿਆ ਦਿਆਂ। ਯਾਰ ਬਈ ਕਿਸੇ ਤੋਂ ਡਰਦਾ ਨਹੀਂ, ਸ਼ਰੇਆਮ ਹੈ ਚੈਲੰਜ ਸਭ ਨੂੰ। ਜੈਲੀ ਕੀ ਚਾਹੁੰਦਾ ਹੈ, ਸਭ ਕੁਝ ਪਤਾ ਹੈ ਸੱਚੇ ਰੱਬ ਨੂੰ। ਜੀਓ ਔਰ ਜੀਨੇ ਦੋ, ਐਸਾ ਸਭ ਨੂੰ ਸਬਕ ਸਿਖਾ ਦਿਆਂ। ਕਲਯੁਗ ਬਹਿ ਬਹਿ ਨਿਕਲ ਜੂ, ਦਿਨਾਂ ਦੇ ਵਿੱਚ ਹੀ ਸਤਯੁਗ ਲਿਆ ਦਿਆਂ।